ਤੇ ਉਹ ਜਗ੍ਹਾ ਜਿਹੜੀ ਤੂੰ ਲਈ ਹੈ, ਤੂੰ ਕਿੰਨੇ ਪੈਸੇ ਦਿੱਤੇ ਤੂੰ ਇਹਨੂੰ?
ਪਰ ਪੰਦਰਾਂ ਹਜ਼ਾਰ ਰੁਪਏ ਕਿਰਾਇਆ ਦਿੱਤਾ ਜੀ, ਬਾਕੀ ਆਹ ਖੁੱਲੇ ਖਾਤੇ ਦਿੱਤੇ ਨੇ ਜੀ। ਠੀਕ ਹੈ, ਮੰਨ ਕੇ ਚੱਲੋ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਮੈਂ ਮੈਂ ਹੀ ਖਰਚਾ ਦੇ ਰਿਹਾ ਜੀ ਇਹਨੂੰ।
ਉਹ ਕਿੰਨੇ ਦੇ ਦਿੱਤੇ ਹੋਣੇ
ਠੀਕ ਹੈ ਜੀ, ਗੋਲੀ ਗੱਪਾ ਵੀ ਮੈਂ ਦਵਾਉਂਦਾ ਸੀ, ਪਰ ਹੁਣ ਮੰਜੇ ਤੇ ਬਹਿ ਗਿਆ ਜੀ। ਮੇਰੀ ਵਾਈਫ ਕਹਿੰਦੀ ਮੇਰੇ ਤੋਂ ਨਹੀਂ ਹੁੰਦਾ ਜੀ।
ਹੈਂ ਬਾਪੂ? ਕੀ ਯਾਰ ਸਰੀਰ ਗਾਲ ਲਿਆ ਹੁਣ। ਤੇ ਪਿੰਡ ਕਿਹੜਾ ਤੇਰਾ ਪਿੱਛੇੋਂ?
ਕੋਈ ਪਤਾ
ਦਸ ਸਾਲ ਹੋ ਚਲੇ ਲਗਭਗ, ਤੇ ਨਾ ਤਾਂ ਕੰਮ ਕਾਰ ਹੁੰਦਾ ਤੇ ਨਾ ਕੋਈ ਪੈਸਾ ਧੇਲਾ ਹੀ ਰਹਿ ਗਿਆ ਇਹਦੇ ਕੋਲੇ। ਬੈਂਕ 'ਚ ਤਾਂ ਕੁਛ ਹੈ ਹੀ ਨਹੀਂ। ਜੇ ਬੈਂਕ 'ਚ ਕੁਛ ਹੁੰਦਾ ਬਾਪੂ ਦੇ ਵਿਚਾਰੇ ਦੇ, ਤਾਂ ਰਿਸ਼ਤੇਦਾਰ ਵੀ ਕਿਤੇ ਨਾ ਕਿਤੋਂ ਅੱਗ ਪੈਣੇ ਸੀ। ਜਿਹੜੇ ਪਿੰਡ ਦੇ ਲੋਕ ਦੱਸਦੇ ਵੀ ਛੋਟਾ ਜਿਹਾ ਸੀ ਸੱਤ ਅੱਠ ਸਾਲ ਦਾ ਜਦੋਂ ਇਹ ਪਿੰਡ 'ਚ ਆ ਗਿਆ। ਪਰ ਤੁਸੀਂ ਦੇਖੋ ਸੱਠ ਪੈਂਹਠ ਸਾਲ ਇੱਕ ਪਿੰਡ 'ਚ ਬਤੀਤ ਕੀਤੇ, ਪਰ ਇਹ ਲਾਵਾਰਸ ਆ, ਇਹਦਾ ਕੋਈ ਨਹੀਂ। ਪੈਂਹਠ ਸਾਲ ਜਿਹੜੇ ਲੋਕਾਂ ਦੇ ਨਾਲ ਇਹਨੇ ਜੀਵਨ ਬਤੀਤ ਕੀਤਾ, ਉਹ ਕੋਈ ਵੀ ਆਪਣਾ ਬਣਨ ਨੂੰ ਤਿਆਰ ਨਹੀਂ। ਕੋਈ ਬਾਪੂ ਦਾ ਰਿਸ਼ਤੇਦਾਰ, ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ ਤੇ ਸਾਡੇ ਨੰਬਰ ਜਿਹੜੇ ਸਕਰੀਨ ਦੇ ਉੱਤੇ ਦਿੱਤੇ ਹੋਏ ਆ, ਉਹਨਾਂ ਤੇ ਫੋਨ ਵੀ ਜ਼ਰੂਰ ਕਰਿਓ। ਬਾਪੂ ਦੀਆਂ ਤਸਵੀਰਾਂ ਤੁਸੀਂ ਦੇਖਦੇ ਹੋ, ਨਹਾਤਾ ਧੋਤਾ ਕੱਪੜੇ ਪਾਏ ਨੇ, ਉਹ ਤਸਵੀਰਾਂ ਦੇਖੋ ਜਿਸ ਹਾਲਾਤ ਦੇ ਵਿੱਚ ਬਾਪੂ ਜੀ ਘਰ 'ਚ ਪਏ ਸੀ।
ਇਹ ਵੀਰ ਜੀ ਦੇਖ ਲਓ, ਇਹ ਪ੍ਰਵਾਸੀ ਮਜ਼ਦੂਰ ਹੈ, ਪਿੰਡ ਕਕਰਾਲਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਲਾਵਾਰਿਸ ਨੇ ਇਹ। ਕਿਤੇ ਪਹਿਲਾਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕਿਤੇ ਜਾਂ ਚਾਲੀ ਸਾਲ ਪਹਿਲਾਂ ਪਿੰਡ 'ਚ ਆਏ ਤੇ ਮਾੜਾ ਮੋਟਾ ਸੀਰ ਕਰਿਆ ਅਤੇ ਹੁਣ ਇਕੱਲੇ ਨੇ ਇਹ, ਬਜ਼ੁਰਗ ਨੇ ਅਤੇ ਕੇਅਰ ਵਾਲਾ ਕੋਈ ਵੀ ਨਹੀਂ ਹੈਗਾ। ਆਸ ਪਾਸ ਦੇ ਜੋ ਘਰ ਨੇ, ਆਹ ਦੇਖੋ ਕਿਵੇਂ, ਠੀਕ ਹੈ ਨਾ, ਅਤੇ ਆਸ ਪਾਸ ਦੇ ਜੋ ਘਰ ਨੇ ਉਹ ਵੀ ਥੋੜ੍ਹਾ ਜਿਹਾ ਤੰਗ ਪਰੇਸ਼ਾਨ ਨੇ। ਆਹੀ ਇੰਨੀ ਕੁ ਜਗ੍ਹਾ ਇਹਨਾਂ ਕੋਲੇ ਅਤੇ ਦੇਖ ਲਓ ਕੋਈ ਹੈ ਨਹੀਂ, ਪਿਸ਼ਾਬ ਲੈਟਰਿੰਗ ਵਿੱਚੇ ਵਗੈਰਾ ਕਰਦਾ ਅਤੇ।
ਕਿਹਦਾ ਇਹ ਚੱਲਦਾ ਨਹੀਂ ਹੁਣ, ਹੁਣ ਹੈ ਨਹੀਂ।
ਬਾਪੂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕੀ ਨਾਮ ਬਾਪੂ ਤੇਰਾ?
ਨਹੀਂ।
ਵੀਰ ਸਿੰਘ।
ਹਾਂ,
ਬਾਪੂ ਉੱਠ ਕੇ ਬੈਠ, ਮਾੜਾ ਦੁਪੱਟਾ ਬੰਨ੍ਹ ਦਈਏ।
ਬਟਨ
ਬੈਠ ਨਹੀਂ ਹੁੰਦਾ। ਤੇ ਵੀਰ ਸਿੰਘ ਕਿੰਨੇ ਕੁ ਸਾਲਾਂ ਤੋਂ ਇੱਥੇ ਹੋ?
ਕਈ ਸਾਲ ਹੋ ਗਏ,
ਕਿੰਨੇ ਸਾਲ ਹੋ ਗਏ ਹੋਣੇ ਫਿਰ ਵੀ? ਵੀਹ ਸਾਲ, ਪੱਚੀ ਸਾਲ ਹੈਂ ਜ਼ਿਆਦਾ ਹੋ ਗਏ।
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ,
ਤੇ ਸਾਰੀ ਉਮਰ ਕਿਹੜੇ ਪਿੰਡ ਰਿਹਾ?
ਹੋ ਗਈ।
ਕਕਰਾਲੇ ਹੀ। ਕੀ ਕਰਦੇ? ਸੀਰੀ ਰਲਦਾ ਸੀ, ਜ਼ਿਮੀਂਦਾਰਾ ਹੀ ਕੀਤਾ, ਖੇਤੀਬਾੜੀ ਦਾ ਹੀ।
ਹਾਂ,
ਤੇ ਜਿਹੜਾ ਪੈਸਾ ਪੂਸਾ ਕਮਾਇਆ ਇੰਨੇ ਸਾਲਾਂ 'ਚੋਂ ਕਿੱਧਰ ਗਿਆ ਬਾਪੂ?
ਸਭ ਕੁਛ ਖਰਾਬ।
ਨਸ਼ਾ ਨੁਸ਼ਾ ਕਰਦਾ ਸੀ ਜ਼ਿਆਦਾ, ਸ਼ਰਾਬ ਪੀਂਦਾ ਸੀ ਜ਼ਿਆਦਾ?
ਹਾਂ,
ਸੱਚ ਦੱਸਣੀ ਹੈ ਗੱਲ ਬਾਪੂ। ਫਿਰ ਬੰਦਾ ਸਾਰੀ ਉਮਰ ਕਮਾਈ ਕਰਦਾ, ਤੂੰ ਲੋਕਾਂ ਦੇ ਨਾਲ ਸਾਂਝੀ ਰਲਦਾ ਰਿਹਾ, ਦਿਹਾੜੀ ਜਾਂਦਾ ਸੀ, ਫਰੀ ਤਾਂ ਕੰਮ ਕਰਦਾ ਨਹੀਂ ਸੀ ਤੂੰ, ਫਿਰ ਉਹ ਪੈਸੇ ਕਿੱਥੇ ਜਾਂਦੇ ਸੀ ਸਾਰੇ?
ਬੇਈਮਾਨੀ।
ਕਿਹਨੇ ਕੀਤੀ?
ਪੰਜ ਸਾਲ।
ਹੈਂ?
ਪੰਜ ਸਾਲ।
ਪੰਜ ਸਾਲ ਕਿਹਨੇ?
ਮੈਂ।
ਕੀ ਹੋਇਆ ਪੰਜ ਸਾਲ?
ਫਰੀ।
ਫ੍ਰੀ ਸੇਵਾ ਕੀਤੀ, ਕੰਮ ਕੀਤਾ, ਪੈਸਾ ਨਹੀਂ ਦਿੱਤਾ ਉਹਨਾਂ ਨੇ ਤੇ ਇਲਾਜ ਵੀ ਨਹੀਂ ਕਰਾਇਆ। ਹੁਣ ਕੀ ਨਾਂ ਸੀ ਉਹਨਾਂ ਦਾ?
ਹਾਂ।
ਕੀ ਨਾਂ ਉਹਨਾਂ ਦਾ?
ਕੀ ਪਤਾ।
ਕਿੰਨਾਂ ਦੇ ਨਾਲ ਪੰਜ ਸਾਲ ਲਾਏ?
ਕਦੇ ਸਾਲ ਗਏ, ਕਦੇ ਗਏ ਨਾ, ਕਦੇ ਗਏ ਨਾ।
ਅੱਛਾ, ਲੋ- ਰੋਟੀ ਤੇ ਕੰਮ ਕਰੀ ਗਿਆ। ਹੂੰ। ਹੁਣ ਕੀ ਹੋਇਆ ਬਾਪੂ?
ਭੁੱਖ ਨਹੀਂ ਲੱਗਦੀ।
ਹੈਂ?
ਭੁੱਖ।
ਭੁੱਖ ਨਹੀਂ ਲੱਗਦੀ। ਹੋਰ ਨਹੀਂ ਕੁਛ ਦੁਖਦਾ ਵੀ ਆ?
ਹੱਥ ਪੈਰ ਦੁਖਦੇ।
ਪਿਸ਼ਾਬ ਪਸ਼ੂਬ ਲੈਟਰਿਨ ਸਹੀ ਆਉਂਦੀ ਆ? ਆਉਂਦੀ ਲੈਟਰਿਨ ਬਾਥਰੂਮ? ਕੀ ਹੋਇਆ ਵੀਰੇ, ਗੱਲ ਦੱਸੋ।
ਇਹ ਜੀ ਮੇਰੇ ਲਵੇ ਦੋ ਹਜ਼ਾਰ ਸੋਲਾਂ ਤੋਂ ਆ ਗਏ ਤੇ।
ਹੂੰ।
ਪਹਿਲਾਂ ਇਹ ਜ਼ਿਮੀਂਦਾਰਾਂ ਨਾਲ ਕਰਦੇ ਤੇ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਐਸਸੀ ਭਾਈਚਾਰੇ ਚੋਂ ਆ ਜੀ।
ਨਹੀਂ, ਕੀ ਕਰਦੇ ਹੋ?
ਮੈਂ ਕਟਿੰਗ ਦਾ ਕੰਮ ਕਰਦਾ ਜੀ।
ਅੱਛਾ, ਕਟਿੰਗ।
ਇਹ ਮੇਰੇ ਘਰ, ਮੇਰਾ ਘਰ ਪਿਆ ਜੀ ਲਵੇ, ਉਹਦੇ ਵਿੱਚ ਰਹਿ ਰਹੇ ਤੇਗੇ। ਦੋ ਹਜ਼ਾਰ ਸੋਲਾਂ ਦਾ ਮੈਂ ਇਹਨੂੰ ਰੋਟੀ ਦੇ ਰਿਹਾ ਜੀ। ਜਦੋਂ
ਨਹੀਂ, ਉੱਥੇ ਉੱਥੇ ਕਿਰਾਏ ਤੇ ਰਹਿੰਦੇ ਸੀ ਜਾਂ ਉੱਦਾਂ ਹੀ ਰਹਿੰਦੇ?
ਮੰਨ ਲਓ ਵੀ ਉੱਦਾਂ ਹੀ ਰਹਿੰਦੇ ਤੇ ਜੀ।
ਹੂੰ।
ਹੁਣ ਦੋ ਹਜ਼ਾਰ ਸਤਾਰਾਂ ਤੋਂ ਰਹਿ ਰਹੇ, ਦੋ ਹਜ਼ਾਰ ਸੋਲਾਂ ਤੋਂ ਰਹਿ ਰਹੇ ਨੇ ਮੇਰੇ ਕੋਲ ਇਹ। ਹੁਣ ਮੈਂ ਰੋਟੀ ਤਾਂ ਦੇਈ ਗਿਆ ਜੀ ਜਿੰਨਾ ਟਾਈਮ ਇਹ ਤੁਰਦੇ ਫਿਰਦੇ ਤੇ, ਕੋਈ ਇਹ ਤੋਂ ਕੰਮ ਨਹੀਂ ਕਰਾਇਆ ਕਦੇ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਜੀ। ਪਰ ਹੁਣ ਜੀ ਸੇਵਾ ਨਹੀਂ ਦੀ ਆਪਾਂ ਤੋਂ ਹੋਈ, ਦੋ ਮਹੀਨੇ ਹੋ ਗਏ ਇਹਨੂੰ ਪਏ ਨੂੰ, ਲੈਟਰਿੰਗ ਬਾਥਰੂਮ ਵਿੱਚੇ ਕਰਦਾ ਜੀ, ਫਿਰ ਬਹੁਤ ਔਖਾ ਲੱਗਦਾ ਜੀ।
ਨਹੀਂ, ਦੋ ਹਜ਼ਾਰ ਸੋਲਾਂ ਤੋਂ ਤੁਸੀਂ ਸੇਵਾ, ਤੁਸੀਂ ਕਹਿੰਦੇ ਹੋ ਰੋਟੀ ਦਿੰਦੇ ਸੀ, ਕਾਰਨ ਕੀ ਸੀ ਰੋਟੀ ਦੇਣ ਦਾ?
ਹਾਂ ਜੀ, ਹਾਂ ਜੀ। ਰੋਟੀ ਦੇਣ ਦਾ ਕਾਰਨ ਇਹ ਸੀ ਜੀ, ਇਹ ਪਹਿਲਾਂ ਇੱਕ ਲਵੇ ਗਮਾਂਢ 'ਚ ਰਹਿੰਦੇ ਸੀ ਜੀ, ਬੁੜੀ ਹੁੰਦੀ ਸੀ ਜੀ ਇੱਕ ਪਹਿਲਾਂ, ਇਹ ਉਹਨਾਂ ਦੇ ਘਰ ਰਹਿੰਦੇ ਤੇ, ਠੀਕ ਹੈ ਜੀ। ਉਦੋਂ ਬਾਅਦ 'ਚ ਇਹ ਮਹਿਸ ਪਿੰਡ ਵਗ ਗਏ ਜੀ। ਜਦੋਂ ਇਹ ਮੇਰੇ ਕੋਲ ਆਏ ਉੱਥੇ ਮੰਨ ਲਓ ਵਿਹੜੇ ਦੇ ਵਿੱਚ ਇਹਨੇ ਮਕਾਨ ਲਿਆ ਛੋਟਾ ਜਿਹਾ, ਉੱਥੇ ਰਹਿ ਹਾਂ ਲਿਆ ਤੀ ਪਹਿਲਾਂ, ਉਹ ਵੇਚਤਾ, ਛੋਟਾ ਜਿਹਾ ਕਮਰਾ ਜੀ, ਉਹ ਤਾਂ ਇੱਕ ਵੀਡੀਓ ਬਣਾਈ ਹੋਈ ਆ।
ਆਪਦਾ ਲਿਆ ਮਕਾਨ? ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਜੀ ਇਹ ਮੰਨ ਲਓ ਕਿ ਕੋਈ ਕੰਮ ਨਹੀਂ ਹੁੰਦਾ ਸੀ, ਮੈਂ ਇਹਨੂੰ ਇੱਕ ਇਨਸਾਨੀਅਤ ਦੇ ਤੌਰ 'ਤੇ ਇਹਨੂੰ ਰੋਟੀ ਦੇ ਰਿਹਾ ਸੀ ਜੀ। ਹੁਣ ਇਹ ਬਹਿ ਗਿਆ ਜੀ, ਦੋ ਮਹੀਨੇ ਹੋ ਗਏ, ਸਾਨੂੰ ਪਤਾ ਇਹਨੇ ਬਹੁਤ ਔਖਾ ਕਰ ਰੱਖਿਆ ਜੀ। ਇੱਕ ਤਾਂ ਦਿਮਾਗੀ ਅਪਸੈਟ ਹੋਇਆ ਪਿਆ ਜੀ ਹੁਣ।
ਹੂੰ ਹੂੰ
ਹੁਣ ਤਾਂ ਕਰਕੇ ਜੀ ਅਸੀਂ ਹੱਥ ਬੰਨ੍ਹਦੇ ਹਾਂ ਜੀ, ਲੈ ਕੇ ਆਏਗੇ, ਬਹੁਤ ਔਖਾ ਹੋਇਆ ਪਿਆ ਸੀ ਜੀ।
ਹੂੰ ਹੂੰ ਤੇ ਉਹ ਜਗ੍ਹਾ ਜਿਹੜੀ ਤੂੰ ਲਈ ਹੈ ਤੂੰ ਉਹ ਕਿਹੜੇ ਸੰਨ ਚ ਲਈ ਸੀ?
ਉਹ ਤਾਂ ਮੈਨੂੰ ਲੱਗਦਾ ਕਈ ਸਾਲ ਹੋ ਗਏ ਜੀ। ਉਹ ਤਾਂ ਤੁਸੀਂ ਦੇਖੋ ਜੀ ਇੱਕ ਨਿੱਕਾ ਜਿਹਾ ਕਮਰਾ ਜੀ।
ਚਾਹੇ ਨਿੱਕਾ ਜਿਹਾ ਹੀ ਹੈ, ਮਤਲਬ ਤੂੰ ਰਜਿਸਟਰੀ ਕਰਾਈ ਸੀ ਤੂੰ?
ਹਾਂ ਨਿੱਕਾ ਜਿਹਾ, ਹਾਂ ਹਾਂ, ਨਹੀਂ ਨਹੀਂ ਰਜਿਸਟਰੀ ਵਾਲਾ ਨਹੀਂ ਹੈਗਾ ਜੀ ਉਹ, ਉਹ ਤਾਂ ਮੈਂ ਦੂਸਰੇ ਲੋਟੇ ਦੀ ਜੀ। ਹੁਣ ਮੇਨ ਤਾਂ ਇਹ ਪਰ ਇਹਨੂੰ ਦਿੱਤਾ ਤੀ ਪੰਦਰਾਂ ਹਜ਼ਾਰ ਕੇਰਾਂ ਦਿੱਤਾ ਤੀ ਜੀ, ਜਦੋਂ ਲਿਆ ਆਪਾਂ ਨੇ ਪੰਦਰਾਂ ਹਜ਼ਾਰ ਰੁਪਏ ਕੇਰਾਂ ਦਿੱਤਾ ਸੀ, ਬਾਕੀ ਆਹ ਖੁੱਲ੍ਹੇ ਖਾਤੇ ਦਿੱਤੇ ਨੇ ਜੀ।
ਕਿੰਨੇ ਪੈਸੇ ਦਿੱਤੇ ਤੂੰ ਇਹਨੂੰ?
ਠੀਕ ਹੈ, ਮੰਨ ਕੇ ਚੱਲੋ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਮੈਂ ਮੈਂ ਹੀ ਖਰਚਾ ਦੇ ਰਿਹਾ ਜੀ ਇਹਨੂੰ, ਮੈਂ ਹੀ ਖਰਚਾ ਦੇ ਰਿਹਾ।
ਉਹ ਕਿੰਨੇ ਕੁ ਦਿੱਤੇ ਹੋਣੇ?
ਹੁਣ ਤੁਰਦਾ ਫਿਰਦਾ ਤੀ, ਤੁਰਦਾ ਫਿਰਦਾ ਤੀ ਜੀ, ਮੈਂ ਰੋਟੀ ਦੇ ਰਿਹਾ ਤੀ, ਠੀਕ ਹੈ ਜੀ, ਗੋਲੀ ਗੱਪਾ ਵੀ ਮੈਂ ਦਵਾਉਂਦਾ ਤੀ, ਪਰ ਹੁਣ ਮੰਜੇ 'ਤੇ ਬਹਿ ਗਿਆ ਜੀ।
ਮਤਲਬ ਰੋਟੀ ਵੀ ਰੋਟੀ ਦਿੰਦੇ।
ਮੇਰੀ ਵਾਈਫ ਕਹਿੰਦੀ ਮੇਰੇ ਤੋਂ ਨਹੀਂ ਹੁੰਦਾ ਜੀ।
ਆਹ ਚੱਕਰ ਹੈ ਜੀ। ਆਹ ਮ- ਖੜੇ ਨੇ ਜੀ ਪਿੰਡ ਦੇ, ਇਹਨਾਂ ਨੂੰ ਪੁੱਛ ਲਓ ਜੀ, ਆਪਾਂ ਇਹਦਾ ਕੋਈ ਪੈਸਾ ਲੈਣ ਦੇਣ ਹੋਈਏ।
ਹਾਂ ਵੀਰੇ, ਕੀ ਕੰਮ ਕਰ ਇਹਦੀ ਦੁਕਾਨ ਤੇ ਸਫਾਈ ਸਫੂਈ ਤਾਂ ਕਰਾਉਂਦਾ ਹੀ ਮਾੜੀ ਮੋਟੀ।
ਕੋਈ ਪੁੱਛ ਲਓ ਜੀ। ਮੇਰੀ ਦੁਕਾਨ ਤੇ ਕਾਹਦੇ ਵਾਸਤੇ ਜੀ?
ਦੁਕਾਨ ਤਾਂ ਇਹਦੀ ਦੂਸਰੇ ਪਿੰਡ ਆ ਜੀ।
ਅੱਛਾ ਦੂਰ।
ਦੂਸਰੇ ਪਿੰਡ ਡੇਢ ਦੋ ਕਿਲੋਮੀਟਰ ਤੱਕ ਦੁਕਾਨ ਹੈ।
ਹੁਣ ਬੱਚੇ ਇਹਦੇ ਛੋਟੇ ਨੇ, ਵਾਈਫ ਤੋਂ ਮੰਨ ਲਾ ਵੀ ਹੁਣ ਤੁਹਾਨੂੰ ਪਤਾ ਕੁੜੀ ਵੀ ਜਵਾਨ ਆ, ਸੱਤਵੀਂ ਅੱਠਵੀਂ ਚ ਪੜ੍ਹਦੀ ਹੈ ਜੀ। ਫਿਰ ਹੁਣ ਲੇ- ਇਹ ਸਵੇਰੇ ਵਗ ਜਾਂਦਾ ਜੀ ਦੁਕਾਨ ਤੇ,
ਨੰਗੇ ਹੋ ਜਾਂਦਾ ਜੀ।
ਹੂੰ
ਫਿਰ ਹੁਣ ਸ਼ਾਮ ਨੂੰ ਮੁੜਦਾ ਜੀ ਸੱਤ ਅੱਠ ਵਜੇ। ਫਿਰ ਹੁਣ ਲੇਡੀਜ਼ ਆ ਜੀ ਘਰ, ਕਿੰਨਾ ਕੁ ਕਰੀ ਜਾਵੇ ਉਹ ਵੀ, ਵਿੱਚੇ ਲੈਟਰਿੰਗ ਵਿੱਚੇ ਬਾਥਰੂਮ ਕਰਦਾ ਜੀ ਸਾਰਾ।
ਹੈ ਬਾਪੂ, ਕੀ ਯਾਰ ਸਰੀਰ ਗਾਲ ਲਿਆ ਹੁਣ,
ਹੋਰ
ਸਾਰਾ ਸਰੀਰ ਗਾਲ ਲਿਆ ਬਾਪੂ।
ਠੀਕ ਹੈ ਜੀ।
ਤੇ ਪਿੰਡ ਕਿਹੜਾ ਤੇਰਾ ਪਿੱਛੇੋਂ?
ਕੋਈ ਪਤਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਦਾ ਨਾਂ ਹੈਗਾ ਜੋਰਾ ਸਿੰਘ, ਵੀਰ ਸਿੰਘ, ਸੌਰੀ ਵੀਰ ਸਿੰਘ।
ਵੀਰ ਸਿੰਘ ਜੀ, ਵੀਰ।
ਤੇ ਬਾਪੂ ਵੀਰ ਸਿੰਘ ਨੂੰ ਪਿੰਡ ਕਕਰਾਲੇ ਤੋਂ ਲੈ ਕੇ ਆਏ ਨੇ ਵੀਰੇ ਹੁਣੀ, ਤੇ ਜ਼ਿਲ੍ਹਾ ਪੈ ਜਾਂਦਾ ਤੁਹਾਨੂੰ ਪਟਿਆਲਾ, ਜ਼ਿਲ੍ਹਾ ਪਟਿਆਲਾ।
ਹਾਂਜੀ ਹਾਂਜੀ।
ਪਵਿੱਤਰ ਵੀਰਾ ਸਾਡੇ ਸੇਵਾਦਾਰ ਆ, ਸਾਡਾ ਭਰਾ, ਇਹਦਾ ਪਿੰਡ ਵੀ ਕਕਰਾਲਾ ਵਾ। ਇਹਨੇ ਵੀਰੇ ਨੇ ਸਾਡੇ ਨਾਲ ਸਾਂਝ ਪਾਈ, ਦੱਸਿਆ ਵੀ ਸਾਡੇ ਉੱਥੇ ਬਜ਼ੁਰਗ ਆ ਇੱਕ ਪਿੰਡੋਂ ਮੁੰਡੇ ਫੋਨ ਕਰਦੇ ਆ ਵੀ ਪਹਿਲਾਂ ਤਾਂ ਉਹ ਤੁਰਿਆ ਫਿਰਦਾ ਸੀ, ਕੰਮ ਕਾਰ ਕਰਦਾ ਸੀ, ਸਾਂਝੀ ਰਲਦਾ ਸੀ, ਸੀਰੀ ਰਲਦਾ ਸੀ, ਤੇ ਉਦੋਂ ਤਾਂ ਆਪਦੇ ਪੈਸੇ ਕਮਾਉਂਦਾ ਸੀ ਤੇ ਆਪਦਾ ਖਰਚਾ ਵੀ ਕਰਦਾ ਸੀ। ਤੇ ਹੁਣ ਪਿਛਲੇ ਤਿੰਨ ਕੁ ਸਾਲਾਂ ਤੋਂ ਬਾਪੂ ਕੰਮ ਵੀ ਨਹੀਂ ਕੋਈ ਕਰ ਸਕਦਾ, ਤਿੰਨ, ਤਿੰਨ ਨਹੀਂ ਵੱਧ ਹੀ ਹੋ ਗਏ ਦੋ ਹਜ਼ਾਰ ਸੋਲਾਂ ਤੋਂ, ਤੇ ਦਸ ਸਾਲ ਹੋ ਚਲੇ ਲਗਭਗ।
ਸੋਲਾਂ ਦਾ ਹੋ ਗਿਆ।
ਤੇ ਨਾ ਤਾਂ ਕੰਮ ਕਾਰ ਹੁੰਦਾ ਤੇ ਨਾ ਕੋਈ ਪੈਸਾ ਧੇਲਾ ਹੀ ਰਹਿ ਗਿਆ ਇਹਦੇ ਕੋਲੇ। ਇੱਕ ਇਹਦਾ ਕਮਰਾ ਸੀਗਾ ਜਿਹੜਾ ਘਰ, ਉਹ ਵੀ ਇਹ ਬਾਈ ਨੂੰ ਵੇਚਤਾ। ਤੇ ਚਲੋ ਬਾਈ ਬਾ- ਬਾਪੂ ਨੂੰ ਕਿਵੇਂ ਨਾ ਕਿਵੇਂ ਰੋਟੀ ਕਹਿੰਦਾ ਮੈਂ ਦੇਈ ਜਾਂਦਾ ਸੀ, ਵੀ ਚੱਲ ਹੁਣ ਬਜ਼ੁਰਗ ਹੈਗਾ, ਇਹਨੂੰ ਕਿੱਥੇ ਕੱਢੂੰਗਾ ਮੈਂ ਘਰੋਂ, ਵੀ ਜਿੰਨਾ ਟਾਈਮ ਬੈਠਾ ਚੱਲ ਰੋਟੀ ਖਾਈ ਜਾਂਦਾ। ਹੋਰ ਵੀ ਲੋਕ ਪਿੰਡ ਦੇ ਰੋਟੀ ਦੇ ਦਿੰਦੇ ਸੀ ਮਾੜੀ ਮੋਟੀ, ਗੁਰੂ ਘਰ ਵੀ ਖਾ ਲੈਂਦਾ ਸੀ, ਤੇ ਇਹ ਬਾਈ ਵੀ ਕਹਿੰਦਾ ਮੈਂ ਵੀ ਦੇ ਦਿੰਦਾ, ਤੇ ਵੀਰ ਸਿੰਘ ਦਾ ਜੀਵਨ ਚੱਲੀ ਜਾਂਦਾ ਸੀ। ਹੁਣ ਪਿਛਲੇ ਕੁਝ ਮਹੀਨਿਆਂ ਤੋਂ ਇਹ ਜਮਾਂ ਹੀ ਚੱਲਣ ਫਿਰਨ ਤੋਂ ਰਹਿ ਗਿਆ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਿਹਾ, ਔਰ ਦਿਮਾਗੀ ਤੌਰ ਤੇ ਵੀ ਸੋਝੀ ਨਹੀਂ ਰਹੀ, ਸੋਝੀ ਸਮਝ ਖਤਮ ਹੀ ਹੋ ਗਈ ਹੈ। ਔਰ ਆਪਣਾ ਕੋਈ ਹੈ ਹੀ ਨਹੀਂ, ਕੋਈ ਭਤੀਜਾ, ਕੋਈ ਭਾਣਜਾ, ਕੋਈ ਭਰਾ, ਕੋਈ ਭੈਣ। ਬਾਪੂ ਕਿਹੜੇ ਪਿੰਡ ਦਾ ਵਾ, ਕਿੱਥੋਂ ਆ, ਇਹ ਵੀ ਨਹੀਂ ਪਤਾ। ਤੁਹਾਡੇ ਪਿੰਡ ਕਿੰਨੇ ਕੁ ਸਾਲ ਪਹਿਲਾਂ ਆਇਆ ਜੀ ਇਹ?
ਇਹ ਤਾਂ ਜੀ ਸੱਤ ਸਾਲ ਦਾ ਕਹਿੰਦੇ ਨੇ ਜੀ, ਉਹ ਸੁਣਿਆ ਜੀ,
ਜਿਹੜੇ ਪਿੰਡ ਦੇ ਲੋਕ ਦੱਸਦੇ ਵੀ ਛੋਟਾ ਜਿਹਾ ਸੀ ਸੱਤ ਅੱਠ ਸਾਲ ਦਾ ਜਦੋਂ ਇਹ ਪਿੰਡ 'ਚ ਆ ਗਿਆ ਸੀ, ਤੇ ਹੁਣ ਇਹ ਬਾਪੂ ਦੀ ਉਮਰ ਸੱਤਰ ਪਝੱਤਰ ਸਾਲ ਹੋਊ ਘੱਟੋ ਘੱਟ, ਮਤਲਬ ਸੱਠ ਪੈਂਹਠ ਸਾਲ ਹੋ ਗਏ ਬਾਪੂ ਨੂੰ ਪਿੰਡ ਕਕਰਾਲੇ ਦੇ ਵਿੱਚ ਹੀ ਰਹਿੰਦੇ ਨੂੰ।
ਦੱਸ ਰਹੇ ਜੀ ਪੈਂਹਠ ਸਾਲ।
ਤੇ ਧੰਨਵਾਦ ਆ ਜਿਹੜੇ ਵੀਰ ਉਪਰਾਲਾ ਕਰਕੇ ਇੱਥੇ ਲੈ ਕੇ ਆਏ ਨੇ। ਤੇ ਬਾਪੂ ਜੀ ਦੇ ਹਾਲਾਤ ਇੰਨੇ ਬਦਤਰ ਸੀ ਵੀ ਹੁਣ ਬਾਈ ਕਹਿੰਦਾ ਸਾਤੋਂ ਸਾਂਭਿਆ ਨਹੀਂ ਸੀ ਜਾਂਦਾ।
ਤੇ ਬਸ ਅਰਦਾਸ ਕਰਿਓ ਬਾਪੂ ਵੀਰ ਸਿੰਘ ਦੇ ਆਉਣ ਵਾਲੇ ਜੀਵਨ ਵਾਸਤੇ। ਬਾਪੂ ਜੀ ਕਹਿੰਦੇ ਭੁੱਖ ਨਹੀਂ ਲੱਗਦੀ, ਮਤਲਬ ਲੀਵਰ ਆ ਜਿਹੜਾ ਬਾਪੂ ਦਾ ਉਹ ਕੰਮ ਨਹੀਂ ਕਰ ਰਿਹਾ। ਖੂਨ ਦੀ ਵੀ ਕਮੀ ਹੈ ਬਾਪੂ ਦੇ ਸਰੀਰ ਦੇ ਵਿੱਚ, ਖੂਨ ਵੀ ਚਾਰ ਪੰਜ ਗ੍ਰਾਮ ਹੀ ਹੈ ਜਿਸ ਤਰੀਕੇ ਨਾਲ ਬਾਪੂ ਦੀਆਂ ਅੱਖਾਂ ਜਾਂ ਚਿਹਰਾ ਦੇਖ ਕੇ ਲੱਗਦਾ। ਬਾਕੀ ਹੁਣ ਟੈਸਟ ਹੋਣਗੇ, ਪਤਾ ਲੱਗ ਜੂਗਾ। ਅਰਦਾਸ ਕਰਿਓ ਬਾਪੂ ਦੇ ਸਿਹਤਯਾਬੀ ਵਾਸਤੇ। ਧੰਨਵਾਦ ਇਹਨਾਂ ਵੀਰਾਂ ਦਾ। ਤੇ ਜੇ ਕੋਈ ਪਹਿਚਾਣਦਾ ਬਾਪੂ ਨੂੰ, ਜਾਣਦਾ, ਕੋਈ ਬਾਪੂ ਦਾ ਰਿਸ਼ਤੇਦਾਰ, ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ ਤੇ ਸਾਡੇ ਨੰਬਰ ਜਿਹੜੇ ਸਕਰੀਨ ਦੇ ਉੱਤੇ ਦਿੱਤੇ ਹੋਏ ਆ, ਉਹਨਾਂ ਤੇ ਫੋਨ ਵੀ ਜ਼ਰੂਰ ਕਰਿਓ। ਤੇ ਐਸੀਆਂ ਬਹੁਤ ਸਾਰੀਆਂ ਜ਼ਿੰਦਗੀਆਂ ਮੈਂ ਜਿਹੜੀਆਂ ਅੱਜ ਲਾਵਾਰਸ ਹੋ ਗਈਆਂ। ਪਰ ਤੁਸੀਂ ਦੇਖੋ ਸੱਠ ਪੈਂਹਠ ਸਾਲ ਇੱਕ ਪਿੰਡ 'ਚ ਬਤੀਤ ਕੀਤੇ, ਪਰ ਇਹ ਲਾਵਾਰਸ ਆ, ਇਹਦਾ ਕੋਈ ਨਹੀਂ। ਪੈਂਹਠ ਸਾਲ ਜਿਹੜੇ ਲੋਕਾਂ ਦੇ ਨਾਲ ਇਹਨੇ ਜੀਵਨ ਬਤੀਤ ਕੀਤਾ, ਉਹ ਕੋਈ ਵੀ ਆਪਣਾ ਬਣਨ ਨੂੰ ਤਿਆਰ ਨਹੀਂ ਹੈ। ਬੰਦਾ ਜਾਨਵਰ ਪੰਛੀ ਨਾਲ ਵੀ ਪਿਆਰ ਕਰਨ ਲੱਗ ਜਾਂਦਾ, ਪਰ ਅੱਜ ਦਾ ਇਨਸਾਨ ਆਪਣੇ ਇਨਸਾਨ ਹੋਣ ਦੇ ਫਰਜ਼ ਤੋਂ ਵੀ ਭੱਜ ਰਿਹਾ। ਬਾਪੂ ਦੇ ਕੋਈ ਆਪਣੇ ਬਾਪੂ ਦੀ ਵੀਡੀਓ ਦੇਖਦੇ ਆ ਤਾਂ ਪਲੀਜ਼ ਜ਼ਰੂਰ ਸਾਡੇ ਨਾਲ ਸੰਪਰਕ ਕਰੋ। waheguru ਜੀ ਕਾ ਖਾਲਸਾ, waheguru.